brought to by silver pumps top quality or consistent performance ke liye sirf silver pumps naam yaad rakhna faisla jada liya gaya jere chote dukandar ne chahe pindajh ne chahe sheharach ne chahe kasbanch ne ona bhi bahut puraniya mangasi ke unna nu bhi inspector raj da samna karna penda si ਕਿ ਉਹਨਾਂ ਕੋਲੇ ਕੋਈ ਇੰਸਪੈਕਟਰ ਆ ਜਾਂਦਾ ਸੀ ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ ਇਹਨਾਂ ਦੀ ਇਹ ਸਾਡੇ ਕੋਲੇ ਰਿਕਾਰਡ ਨਹੀਂ ਲੱਗ ਨਹੀਂ ਤੂੰ ਫਿਰ ਸੀ ਭਈ ਆ ਨਹੀਂ ਕੀਤਾ ਉਹਨ ਕੀ ਤੋ ਉਹ ਫਿਰ ਅੱਗੇ ਰਾਹ ਜਿਹੜੇ ਨੇ ਉਹ ਬਲੈਕਮੇਲਿੰਗ ਜਾਂ ਕ腐ਸ਼ਨ ਵਾਲੇ ਜਾਂਦੇ ਸੀ ਸੋ ਅੱਜ ਅਸੀਂ ਕੈਬਨਟ ਦੇ ਵਿੱਚ ਜਿਹੜਾ ਐਕਟ ਹੈ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਅੱਲ ਵੀ ਆਪਣੀ ਗੱਲ ਚੱਲਦੀ ਸੀ 1958 55 ਦੇ ਜਿਹੜੇ ਐਕਟ 90 ਵਜੇ ਤੱਕ ਜਿਲ੍ਹੇ ਨੇ ਉਹ ਚੱਲੀ ਜਾਂਦੇ ਨੇ ਕਿਸੇ ਨੇ ਦੇਖਿਆ ਨਹੀਂ ਜ਼ਮਾਨਾ ਬਦਲ ਗਿਆ ਤਾਂ ਉਹਦੇ ਮੁਤਾਬਕ ਸਾਨੂੰ ਬਦਲਣਾ ਪਊਗਾ ਮੈਂ ਇਹਦੇ ਵਿੱਚ ਤੁਹਾਨੂੰ ਥੋੜਾ ਮੰਤਰੀ ਸਾਹਿਬ ਜੀ ਨਾਲ ਅਰਜ ਕੁਸਵਾਰ ਹੋਇਆ ਮੰਤਰੀ ਸਾਹਿਬ ਜੀ ਨਾਲ ਨਹੀਂ ਮੈਂ ਨਹੀਂ ਸੀ ਟਕੇ ਥੈਂਕ ਯੂ ਸਰ ਸੋ ਇਨਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਯਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨ ਦਾ ਤੋ ਪਹਿਲਾ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਦਾ ਤਾਂ ਉਹਦਾ ਵੀ ਇਨਸਪੈਕਟਰ ਜਿਹੜਾ ਹਸਾਬ ਲੰਗ ਲੈਂਦਾ ਸੀ ਕਿ ਇੱਕ ਕਿੰਨੇ ਪੈਸੇ ਦੇਣਾ ਹੈ ਤੂੰ ਅਕਾਊਂਟਸ ਰੱਖਿਆ ਹੈ ਰਿਕਾਰਡ ਰੱਖਿਆ ਨਹੀਂ ਰੱਖਿਆ ਹੁਣ ਅਸੀਂ ਨੂੰ ਵਧਾ ਕੇ 20 ਕਰਤਾ ਕਿ 20 ਜਬ 20 ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ ਤਾਂ ਉਹਨਾਂ ਨੂੰ ਕੋਈ ਇਨਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦਿੱਕਸੇ ਕਰ ਚੀ ਵੀ ਲੋੜ ਨਹੀਂ ਪੋਗੀ ਜਰੂਰ ਦੇਖੋ ਵੀ ਤੋਂ ਉੱਪਰ ਜਿਹੜੇ ਨੇ ਉਹਨਾਂ ਨਾਲ ਦਾ ਜਿਹੜਾ ਸਾਰੀ ਅਨੰਦੀ ਜੀ ਸਟੇਸ਼ਨ ਸਾਰਾ ਕੁਝ ਹੋਊਗਾ ਤੇ ਵੀ ਤੋਂ ਘੱਟ ਵਾਲੇ ਜਿੰਨੇ ਵੀ ਨੇ ਉਹਨੂੰ ਰਿਸਪੈਕਟਰ ਦੀਆਂ ਧਮਕੀਆਂ ਨਾ ਕੋਈ ਫालतू ਜੁਰਮਾਨੇ ਨਾ बार-बार ਚੱਕਰ ਤਾਂ ਉਹ ਆਰਾਮ ਨਾਲ ਕੰਮ ਕਰ ਸਕਦੇ ਨੇ ਲਗਭਗ 94% 98% 95% 95% ਇਹਦੇ ਵਿੱਚ ਕਵਰ ਹੋ ਜਾਂਦੇ ਨੇ ਬੀ ਜਾਂ ਬੀ ਤੋਂ ਥੱਲੇ ਵਾਲੇ ਸਿਰਫ 5% ਨੇ ਜਿਹੜੇ ਬੀ ਤੋਂ ਉੱਪਰ ਵੱਡੇ ਦੁਕਾਨਦਾਰ ਨੇ ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ 6 ਮਹੀਨਿਆਂ ਚ ਜਾਣਕਾਰੀ ਦੇਣੀ ਹੋਊਗੀ ਕਿ ਆਹ ਬੀ ਬੰਦੇ ਸਾਡੇ ਕੋਲ ਕੰਮ ਕਰਦੇ ਨੇ ਇਸ ਤੋਂ ਫੋਟਨ ਰਾਮ ਪੱਟ ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਬਤਾਉਣੀ ਹੈ ਜਿਹੜੇ ਕੰਮ ਕਰਦੇ ਆ ਓਵਰਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀ ਇੱਕ ਕੁਆਟਰ ਦੇ ਵਿੱਚ ਉਹ 50 ਘੰਟੇ ਜਿਹੜਾ ਓਵਰਟਾਈਮ ਲਾ ਸਕਦੇ ਸੀ ਉਹਦੇ ਪੈਸੇ ਮਿਲਦੇ ਸਨ ਹੁਣ ਇਹਨੂੰ ਵਧਾ ਕੇ 147 ਘੰਟੇ ਕਰਦੇ ਜੇ ਲੱਗਦਾ ਤੈਨੂੰ ਹੋਣਾ ਹੈ ਇੱਕ ਦਿਨ 'ਚ 9 ਘੰਟਿਆਂ ਤੋਂ ਵੱਧ ਤੇ ਹਫਤੇ 'ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੇ ਰੇਟ ਦਾ ਓਵਰਟਾਈਮ ਮਿਲੂਗਾ ਜਿੰਨਾਂ ਨੂੰ 8 ਘੰਟਿਆਂ ਦਾ ਮਿਲਦਾ ਏ ਜੋ 9 ਮਾ ਘੰਟਾ ਕੰਮ ਕਰਦੇ ਐ ਤਾਂ ਜਿੰਨਾਂ ਨੂੰ 파ਰ ਕਾਂਟੇ ਮਿਲਦੇ ਐ ਉਹਨੇ ਉਹਨੂੰ ਇੱਕ ਕਰਕੇ ਜੇ ਡਬਲ ਮਿਲ ਜੇ 2 ਘੰਟੇ ਮਿਲ ਗਏ ਕਲੀਅਰ ਹੈ ਸੋ ਉਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਅੰਬਨੀਆ ਜਿਲੀ ਕੋ ਵੀ ਜਿਹੜੇ ਉਹ ਵੱਧੂਗੀ ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ 12 ਘੰਟੇ ਹੋਊਗਾ ਉਹਦੇ ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਲਿਖੋ ਜਰਾ ਫਿਰ 20 ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗਿਆ ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ ਹੁਣ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ ਜੇ 24 ਘੰਟਿਆਂ ਚ ਨਹੀਂ ਮਿਲਦੀ ਪੋਰਟਲ ਤੇ ਉਹਨਾਂ ਨੇ 24 ਘੰਟਿਆਂ ਤੋਂ ਬਾਅਦ ਹੋ ਗਏ ਤਾਂ ਉਹ ਮੰਨਿਆ ਜਾਊਗਾ ਕਿ ਅਪਰੂਵ ਹੋ ਗਏ ਜਨਕ 24 ਘੰਟੇ ਮੈਕਸਿਮਮ ਹੋ ਗਏ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਉਹਨਾਂ ਦੀ ਹੋ ਜੂ ਕੋਈ ਜਿਹੜੇ ਜੇ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ 3-9 ਮਹੀਨਿਆਂ ਦਾ ਸਮਾਂ ਜੇ ਕੋਈ ਕਿਸੇ ਤੋਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ ਤਾ ਉਹਨੂੰ ਮੌਕਾ ਦੇਵਾਂਗੇ ਦੁਬਾਰਾ ਕਰਨ ਦਾ ਤੇ ਇਹਦੇ ਨਾਲ ਜ਼ਿਆਦਾਤਰ ਮਾਮਲੇ ਜਿਹੜੇ ਕੋਰਟ ਚ ਜਾਂਦੇ ਪਹਿਲਾਂ ਕੋਰਟ ਦੇ ਵਿੱਚ ਹੀ ਹਰ ਚੀਜ਼ ਕੋਰਟ ਤੇ ਜਾਂਦੀ ਸੀ ਜੁਰਮਾਨਾ 100 ਰੁਪਏ ਆਉਣਾ ਹੁੰਦਾ ਸੀ ਪਰ ਕੋਰਟ ਜਾਣ ਦੇ ਵਧ ਪਿੱਛੇ ਖਰਚੇ ਜਾਂਦੇ ਸੀ ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈ ਰਹਾ ਸਾਡਾ ਹਿੱਸੇਦਾਰ ਹੈ ਭਾਗੀਦਾਰ ਹੈ ਤੇ ਵਪਾਰੀ ਕੋਈ ਅਪਰਾਧੀ ਨਹੀਂ ਹੁੰਦਾ ਉਹਨੇ ਕੰਮ ਕਰਨਾ ਹੁੰਦਾ ਹੈ ਹੈਨਾ ਉਹ ਸਮੂਹ ਹੋਰ ਕਿੰਨੇ ਬੰਦਿਆਂ ਨੂੰ ਬੋਝ ਕਰ ਦਿੰਦਾ ਉਹ ਪਰਿਵਾਰ ਫੜ ਦਾ ਟੈਕਸ ਭਰਦਿਆਂ ਦੇ ਇਸ਼ੂ ਚੱਲਦਾ। ਤੋਂ ਆ ਇੱਕ ਬਖਤ ਜਿਹੜਾ ਹਮਾਰੇ ਬਦਲਾਅ ਹੈ। ਤੇ ਹੁਣ ਕੋਈ ਡਰ ਨਹੀਂ ਕੋਈ ਇੰਸਪੈਕਟਰ ਆਜ ਨਹੀਂ ਹੁਣ ਸਿਰਫ ترقی ਹੋਊਗੀ। ਤੇ ਅਸੀਂ ਸੋਹਣਿਆ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲੇ ਦਿਲ ਨਾਲ ਕੰਮ ਕਰੇ। ਅੱਗੇ ਵਧੇ ਪੰਜਾਬ ਨੂੰ ਕਿ ਵਿਕਦਾਵੇ। ਔਰ ਹਮੇਸ਼ਾ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਰੰਗਲਾ ਪੰਜਾਬ ਬਣਾਉਣ ਦੇ ਹਰ ਬੰਦੇ ਦੇ ਹਿੱਸੇਦਾਰ ਬਿਨਾ ਖੜੂਗੀ। ਯਾਦਦਾ ਹੈ ਇਹ ਇਹ ਲੋਕੋ ਨੂੰ ਬਦਾਨ ਸਵੱਤ ਲੈ ਕੇ ਕੋਈ ਆਖਦਾ ਹੈ ਜੇ ਨੂੰ ਬਦਾਨ ਸਵੱਤ ਲੈ ਲਿਆ ਲਿਆ ਮੰਨਿਓ ਤੁਹਾਨੂੰ ਪਾਸ ਕਰਕੇ ਤੇਲਾ ਬੋਝਾ ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਵਾਧੂ ਦੀਆਂ ਸਰਕਾਰੀ ਫੈਲਾਂ ਦੇ ਵਿੱਚ ਉਲਝਣਾ ਜਿਹੜੀਆਂ ਪੈਂਦੀਆਂ ਨੇ ਉਹਨਾਂ ਦਾ ਬਚਾਅ ਹੋ ਸਕੇ ਤੇ ਮੈਂ ਇਕ ਵੀ ਮੰਤਰੀ ਸਾਹਿਬ ਨੂੰ ਕਹੂੰਗਾ ਜੇ ਕੋਈ ਡਿਟੇਲ ਇਸ ਤਰ੍ਹਾਂ ਦੇ ਬਸ ਜੀ ਤੁਸੀਂ ਟੈਕਸ ਦਾ ਨਾਮ ਉਹ ਆਪ ਕੋ ਬੋਲੋ ਇਹ ਹੈਗਾ ਜੀ ਆਪ ਸ਼ਾਪ ਐਂਡ ਕਮਰਸ਼ੀਅਲ ਸਟੈਬਲਿਸ਼ਮੈਂਟ ਇੰਗਲਿਸ਼ ਚ ਜਿੰਨ ਕਹਿੰਦੇ ਪੰਜਾਬ ਸ਼ਾਪ ਐਂਡ ਕਮਰਸ਼ੀਅਲ ਸਟੈਬਲਿਸ਼ਮੈਂਟ ਐਕਟ ਐਕਟ 1958 ਪਰ ਪੰਜਾਬੀ ਚ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਇਹ ਇਹਦੇ ਚ ਸੋਧ ਕੀਤੀ ਗਈ ਜਿਹਨੂੰ ਕਿ ਵਿਧਾਨ ਸਭਾ ਚ ਲਿਆ ਕੇ ਸੀ ਦਵਾਨ ਜਿਹੜਾ ਸਪੂਰਾ ਵੀ ਜਿਹੜੀ ਲੇਬਰ ਟੱਕ ਸਭਾ ਹੈ ਉਹ ਤੁਸੀਂ 8 ਘੰਟੇ ਤੋਂ ਵੱਧ ਆ ਕੇ 12 ਘੰਟੇ ਕੱਟਾਉਂਦਾ ਉਹ ਤਾਂ ਲੇਬਰ ਐਕਟ ਦੇ ਵਿੱਚ ਆਉਂਦਾ ਇਹਦੇ ਵਿੱਚ ਆਉਂਦਾ ਨਹੀਂ ਕਿ ਉਹ ਤਾਂ ਨਹੀਂ ਉਹ ਜਿਹੜਾ ਤੁਸੀਂ ਕਹਿੰਦੇ ਹੋ ਨਾ ਅਸੀਂ ਇਹ ਵੀ ਹੁਣ ਆਉਣ ਵਾਲੇ ਦਿਨਾਂ 'ਚ ਹੋਰ ਲੇਬਰ ਐਕਟ ਦਾ ਵੀ ਕਸੂਰਾ ਹੋਊਗੀ ਕਿ ਉਹ ਆਟੋਮੈਟਿਕਲੀ ਸਾਡੇ ਮੈਂਬਰ ਹੋ ਜਾਣਗੇ ਜਿਹੜੇ ਉਹਨਾਂ ਨੂੰ ਵੀ ਆਮ ਤੌਰ ਤੇ ਨਾ ਕੰਸਟਰਕਸ਼ਨ ਵਰਕਰਾਂ ਦੇ ਕਾਰਡ ਬਣਦੇ ਆ ਪਰ ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੀ ਅਸੀਂ ਜੇ ਨਾਂ ਵੀ ਰਿਸ਼ਤ ਕਰਕੇ ਤਾਂ ਵੀ ਅਸੀਂ ਉਹਨਾਂ ਨੂੰ ਆਪਣੇ ਮੈਂਬਰ ਮੰਨਾਂਗੇ ਤੇ ਉਹਨਾਂ ਨੂੰ ਲੇਬਰ ਦੇ ਜਿੰਨੇ ਵੀ ਉਹਨਾਂ ਦੀਆਂ ਸਕੀਮਾਂ ਨੇ 25 30 ਸਕੀਮਾਂ ਜਿਹੜੀ ਉਹਨਾਂ ਦੀ ਭਲਾਈ ਵਾਸਤੇ ਸੌਲਤਾ ਵਾਸਤੇ ਉਹ ਉਹਨਾਂ ਕੇ ਵੀ ਲਾਉਂਦੇ ਹਾਂ ਉਹਨਾਂ ਨੂੰ ਪਾਰਟੀਕਲ ਨੋ ਲੈਵਰ ਇੱਕ ਤੇ ਆ ਵੀ ਲਾਉਂਦੇ ਆ ਪਰ ਇਹਦੇ ਵਿੱਚ ਕੁਝ ਨਹੀਂ ਆਸੀ 8 ਘੰਟੇ ਤੋਂ 12 ਘੰਟੇ ਕੀ ਨੀ ਕੰਪਲਸਰੀ ਨਹੀਂ ਕੀਤੀ ਜਿਹਨਾਂ ਜਿਉ ਲਾਉਣਾ ਚਾਹੁੰਦੇ ਨੇ ਜਿਹੜਾਉਣਾ ਚਾਹੁੰਦੇ ਨੇ ਉਹ 9 ਘੰਟੇ ਕਿਹਾ ਪਰ ਡਬਲ ਹੋ ਜਾਏਗਾ ਜੀ ਹਾਂ ਕੰਮ ਦੀ ਲਿਮਟ ਹੋ ਗਈ ਤਾਂ ਉਹਨੇ ਆਪ ਦਾ ਐਂਟਰੀ ਭਰਨੇ ਕਿ ਨਹੀਂ 9 ਘੰਟੇ ਬਾਅਦ ਲੈ ਗੱਲ ਜਬਰ ਹੋ ਜੀ ਆਪਣਾ 1 ਘੰਟੇ ਦੀ ਸਹੀ ਕਰ ਜਬਰ ਹੋ ਰਹੀ ਹੈ ਸਹੀ ਕਰ ਹਾਂ 1 ਘੰਟੇ ਦੀ ਬਰਾਬਰ ਕਿੰਨੇ 12 ਘੰਟੇ ਦੀ ਸ਼ਿਫਟ ਕਰਤੀ ਨਹੀਂ ਸ਼ਿਫਟ ਕਰ ਕਿ ਸ਼ਿਫਟ ਨਹੀਂ ਕਿ ਸ਼ਿਫਟ ਨਹੀਂ ਹੈ ਇਹ ਮਨਵਜੀ ਕਲੀਅਰ 12 ਘੰਟੇ ਤੱਕ ਸਰ ਕੰਮ ਕਰ ਸਕਦੇ ਆ 12 ਘੰਟੇ ਤੱਕ ਨਾੜ 12 ਘੰਟੇ ਤੋਂ ਬਿਊਂਡ ਕੰਮ ਨਹੀਂ ਕਰਦੇ ਕੋਈ ਵੀ ਕਿਸੇ ਨੂੰ ਹੋਏ ਗਾ ਦੱਸਦਾ 12 ਘੰਟੇ ਦਾ ਕੰਮ ਕਰਾਇਆ ਜਾਂਦਾ ਇੱਕ ਦਿਨ ਤੇ ਇੱਕ ਦਿਨ ਲਈ ਬੰਦਾ ਕੰਮ ਕਰਦਾ ਤਾਂ 9 ਘੰਟੇ ਤੱਕ ਉਹ ਓਵਰਟਾਈਮ ਨਹੀਂਗਾ 9 ਤੋਂ ਬਿਉਂਡ ਜਿਹੜੇ 3 ਘੰਟੇ ਲਾਉਂਗੇ ਉਹਦੇ ਡਬਲ ਪੈਸੇ ਦੇਣਗੇ ਠੀਕ ਬਰਗਰ ਦੇ ਡਬਲ ਹੋਗੇ ਇਹ ਬਰਾਬਰ ਨਹੀਂ ਲੈਂਦੇ ਕਿਉਂਕਿ ਉਹ ਕੰਮ ਕਰਦੇ ਨੇ ਕਿਉਂਕਿ ਦੇਰ ਦਾ ਟਾਈਮ ਅੱਧ ਕਾਤੇ ਮੰਨਿਆ ਜਾਂਦਾ ਉਹ ਲਾਉਂਦੇ ਨੇ ਬਸ ਓਵਰਟ ਉਹਦੇ ਵਿੱਚ ਬ੍ਰੇਕ ਵੀ ਹੈ ਨਾ ਬ੍ਰੇਕ ਦਾ 8 ਘੰਟੇ ਮੰਨਿਆ ਜਾਊਗਾ ਜੀ ਜੇ ਤੁਸੀਂ ਡਾਇਰੈਕਟ ਮੰਨਿਓ 8 ਹੀ ਮੰਨਿਆ ਜਾਊ ਉਹਦੇ ਚ ਬ੍ਰੇਕ ਆ ਗਈ ਨਾ ਇਹ ਰੋਟੀ ਖਾਣੀ ਆ ਉਹਨੇ ਚਾਹ ਪੀਣੀ ਆ ਉਸ ਗੱਲ ਦੀ ਪਹਿਲਾ ਪਹਿਲਾ ਅੱਧੇ ਘੰਟੇ ਦੀ ਹਾਂ ਤੁਸੀਂ ਇਹਦੇ 'ਚ ਬ੍ਰੇਕ ਲੈ ਕੇ ਮੰਨ ਲਓ 8 ਘੰਟੇ ਦੀ ਡਿਊਟੀ ਆ ਅਸੀਂ ਉਹਨਾਂ ਨੂੰ ਹੀ ਮੌਕਾ ਦੇ ਰਹੇ ਹਾਂ ਜਿਹੜੇ ਬਦ ਕਰਨਾ ਚਾਹੁੰਦੇ ਨੇ ਬਹੁਤ ਸਾਡੇ ਕੋਲੇ ਸਟੇਕ ਹੋਟਲ ਦੀਆਂ ਬਹੁਤ ਸਾਰੀ ਡਿਮਾਂਡ ਆਈਆਂ ਨੇ ਕਿ ਸਾਨੂੰ ਬਦ ਕੰਮ ਕਰਨ ਦਾ ਮੌਕਾ ਦਿਓ ਜੇ ਅਸੀਂ ਘੰਟਾ ਬਦਲਾ ਆਸਾਨ ਹੈ ਤਾਂ ਅਸੀਂ ਉਹ ਲੇਬਰ ਵਾਲਿਆਂ ਨਾਲ ਵੀ ਗੱਲ ਕਰਕੇ ਸਟੇਕ ਹੋਟਲ ਨਾਲ ਗੱਲ ਕਰਕੇ ਉਦੋਂ ਬਾਅਦ ਇਹ ਸਭ ਜੋ ਕਹਿ ਦਿੱਚੁਕੋਇ ਕੋਈ ਕੋਈ ਮਾਫੀਆ ਬਣ ਦੀ وجہ ਕੋਈ ਹੋਰ ਜੇ ਉਹ ਕੰਮ ਕਰਨਾ ਚਾਹੁੰਦੇ ਨੇ 8 ਘੰਟਿਆਂ ਤੋਂ ਬਾਅਦ ਉਹਨੂੰ ਡਬਲ ਮਿਲਣਾ ਚਾਹੁੰਦਾ ਨਿਲੂਗਾ ਨਹੀਂ ਤਾਂ ਨਾਮ ਕਰਨਾ ਹੈ ਨਾ ਜੀ ਦਾਰ ਕਰਨ ਲੋਕਾਂ ਨੂੰ ওভার ਟਾਈਮ ਵੀ ਲਗਵਾਦੇ ਹੈਗੇ ਪਰ ਉਹਨਾਂ ਨੂੰ ਉਹਨਾਂ ਦਾ ਤਾਂ ਵੇਤ ਜੇ ਤੁਸੀਂ ਕਹਿ ਕੇ ਡਬਲ ਸੈਲਰੀ ਮਿਲਣੀ ਚਾਹੀਦੀ ਹੈ ਪਰ ਉਹ ਵੇਤਰ ਨਹੀਂ ਮੈਨੂੰ ਪਤਾ ਉਹ EMPLOYE ਕਿੱਥੇ ਆ ਕੇ ਕੰਪਲੀਟ ਕਰੇਗਾ ਉਹ ਲਈ ਕਿ ਜੇਕਰ ਲੇਬਰ ਕੋਰਟ ਜਾਂਦਾ ਤੇ ਉਹ ਕਹਿੰਦਾ ਕਿ ਭਾਈ ਸਾਹਿਬ ਮੈਂ ਲੇਬਰ ਕੋਰਟ ਦਾ ਖਰਚਾ ਕਿੱਥੇ ਚੱਲਾਂਗਾ ਜਾਂ ਫਿਰ ਮੈਂ ਲੇਬਰ ਕੋਰਟ ਨਹੀਂ ਤੁਸੀਂ ਕੀ ਕਹਿੰਦੇ ਜਿਨ੍ਹਾਂ ਨੂੰ ਪੈਸੇ ਨਹੀਂ ਮਿਲਦੇ ਜੀ ਕਿਉਂਕਿ ਬਹੁਤ ਸਾਰੇ ওভার ਟਾਈਮਰ ਸੀਟ ਹੈਗੇ ਨੇ ਲਗਾਉਂਦੇ ਨੇ ওভার ਟਾਈਮ ਅੱਜ ਦੀ ਵੀ ਲਗਾਉਂਦੇ ਨੇ ਪਰ ਉਹਨਾਂ ਨੂੰ ਮਿਲਦਾ ਨਹੀਂ ਮਿਲ ਪਾਤਾ ਇਹਦੀ ਅਸਲੀਤਾ ਸੀ ਕੀਤਾ ਹੈ ਜੀ ਆਪੇ ਕੰਪਲੇਨਟ ਕਰ ਸਕਦੇ ਆ ਬੇਸਿਕਲੀ ਹਾਂਜੀ ਮਤਲਬ ਅਸੀਂ ਇਹ ਹੀ ਚੀਜ਼ ਖਤਮ ਕਰਨੀ ਹੈ ਕਿ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਐਕਸਪਲੋਇਟ ਨਾ ਹੋਣ ਠੀਕ ਹੈ ਨਾ ਉਹਨਾਂ ਦਾ ਸ਼ੋਸ਼ਣ ਨਾ ਹੋਵੇ ਜੇ ਉਹਨਾਂ ਦਾ ਬੱਦ ਟਾਈਮ ਜਿਹੜਾ ਕੰਮ ਕਰਦੇ ਨੇ ਤਾਂ ਬੱਦ ਟਾਈਮ ਦੇ ਉਹਨੂੰ ਜਿਹੜਾ ਨਾਰਮਲ ਰੇਟ ਹੈ ਉਹਦੇ ਪਰ ਘੰਟਾ ਕੱਟ ਕੇ ਤਾਂ ਉਹਨੂੰ ਇੱਕ ਘੰਟੇ ਤੇ ਡਬਲ ਦੇਣਾਗੇ ਤੇ ਉਹ ਜੇ ਅਪਗ੍ਰੇਡ ਕਰਨੀ ਚਾਹੁੰਦਾ ਕੋਈ ਦੁਕਾਨਦਾਰ ਨਹੀਂ ਦਿੰਦਾ ਤਾਂ ਉਹਦਾ ਉਹਦੇ ਜੁਰਮਾਨੇ ਵੀ ਅਸੀਂ ਬਤਾਏ ਜੀ ਇਸ ਤਰ੍ਹਾਂ ਦੇ ਇਹ ਪਹਿਲਾਂ ਜਿਹੜਾ ਇਹ ਦੱਸੋ ਜਿਹੜੇ ਜੁਰਮਾਨੇ ਬਤਾਏ ਜੇ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਇਸ ਕਰਦਾ ਕਿ ਕਿਸੇ ਦੇ ਪੈਸੇ ਰੱਖਦਾ ਹੈ ਓਵਰਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਰਿਕਾਰਡ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦਿਨ ਨਾਲ ਕੋਈ ਚਲਾਕੀ ਕਰਦਾ ਤਾਂ ਉਹਦਾ ਉਹਦੇ ਚ ਇਸ ਤਰ੍ਹਾਂ ਕੀਤਾ ਗਿਆ ਜੀ ਕਿ ਜੇ ਕੋਈ ਵੀ ਉਹ ਵਾਇਲੇਸ਼ਨ ਕਰਦਾ ਜੇ ਜਿਹਦੇ ਵਿੱਚ ਵਾਇਲੇਸ਼ਨ ਚ ਕਾਫੀ ਚੀਜ਼ਾਂ ਆ ਜਾਂਦੀਆਂ ਜਿਹਦੇ ਵਿੱਚ ਓਵਰਟਾਈਮ ਵੀ ਵਨ ਆਫ ਦੀ ਥਿੰਗ ਹੈ ਕੋਈ ਹੋਰ ਉਹ ਵਾਇਲੇਸ਼ਨ ਕਰਦਾ ਤਾਂ ਉਹਦੇ ਵਿੱਚ ਜਿਹੜੀ ਪਹਿਲਾਂ ਕੀ ਸੀ ਉਹਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਸੀ ਜੇ ਉਹਦਾ ਚਲਾਨ ਹੁੰਦਾ ਸੀ ਉਹ ਕੋਰਟ 'ਚ ਜਾ ਕੇ ਭੋਗਤਦਾ ਸੀ ਜਿਹਦੇ ਪਿੱਛੇ ਉਹਨੂੰ ਬਾਰ-ਬਾਰ ਗੇੜੇ ਲਾਣੇ ਪੈਂਦੇ ਸੀ ਹੁਣ ਅਸੀਂ ਇਹਦੇ 'ਚ ਕੋਰਟ ਦਾ ਪ੍ਰੋਵੀਜ਼ਨ ਖਤਮ ਕਰਕੇ ਇਹ ਏਲਸੀ ਲੈਵਲ ਤੇ ਜੋ ਅਸੀਂ ਉਰੋਂ ਨੋਟੀਫਾਈ ਕਰਾਂਗੇ ਏਲਸੀ ਦੀ ਕੋਈ ਡਿਸਕ੍ਰੀਸ਼ਨ ਨਹੀਂ ਹੋਊਗੀ ਵੀ ਉਹ ਕਿੰਨਾ ਚਲਾਨ ਕੱਢ ਸਕਦਾ ਹੈ ਇਹ ਉਰੋਂ ਨੋਟੀਫਿਕੇਸ਼ਨ ਹੋਊਗੀ ਨੋਟੀਫਾਈ ਹੋਊਗਾ ਡਿਪਾਰਟਮੈਂਟ ਵੱਲੋਂ ਵੀ ਕਿਸ ਵਾਇਲੇਸ਼ਨ ਦੀ ਕਿੰਨੀ ਫੀਸ ਹੈ ਉਹ ਓਨੀ ਫੀਸ ਜਾ ਕੇ ਜਿਵੇਂ ਆਪਾਂ ਕਾਰ ਦਾ ਚਲਾਨ ਭਰੀਦਾ ਔਨ ਸਪੌਟ ਜਾ ਕੇ ਆਪਾਂ ਉਹਦੇ ਤੇ ਕੋਰਟ ਚ ਭਰਨ ਦੀ بجائے ਆਪਾਂ ਮਸ਼ੀਨ ਤੇ ਭਰਦੀਦਾ ਐ ਐਵੇਂ ਉਹ ਅਸੀਂ ਇਹਦਾ ਇੱਕ ਉਹਦਾ ਪੋਰਟਲ ਤਿਆਰ ਕਰ ਰਹੇ ਹਾਂ ਆਪਣਾ ਪੋਰਟਲ ਤੇ ਜਾਊਗਾ ਪੋਰਟਲ ਤੇ ਜਾ ਕੇ ਜੇ ਉਹਨੇ ਕੋਈ ਵਾਇਲੇਸ਼ਨ ਕੀਤੀ ਆ ਆਪਣਾ ਉਹਦਾ ਜਿਹੜਾ ਚਲਾਨ ਹੈ ਜਿਹੜਾ ਔਨ ਸਪਾਟ ਭੁਗਤ ਸਕਦਾ ਜੀ ਉਹ ਸੀਐਫਐਸ ਦੇਖੀ ਜਿਹੜਾ ਦੁਕਾਨਦਾਰ ਜਿਵੇਂ ਤੁਸੀਂ ਕਹਿ ਰਹੇ ਹੋ ਛੋਟੇ ਦੁਕਾਨਦਾਰ ਨੂੰ ਫਾਇਦਾ ਮਚਾ ਰੋਲੇਕਿਨ ਜਦੋਂ ਤਾਂ ਰਿਕਾਰਡ ਹੀ ਨਹੀਂ ਰੱਖੇਗਾ ਐਮਪਲੋਈ ਦਾ ਆਪਣੇ ਵਰਕਰ ਦਾ ਇਹ ਰਿਕਾਰਡ ਤਾਂ ਨਹੀਂ ਵਾਇਲੇਸ਼ਨ ਚ ਆਉਂਦਾ ਕੋਰਟ ਤਾਂ ਹੁਣ ਵੀ ਰੱਖਦੇ ਆ ਨਹੀਂ ਨਹੀਂ ਕੋਰਟ ਤਾਂ ਹੁਣ ਵੀ ਰੱਖਦੇ 20 ਤੋਂ ਬੰਦਲੇ 5% ਦੇ ਉੱਤੇ ਰੱਖਦੇ ਆ 20 ਤੋਂ ਥੱਲੇ ਲੋੜ ਨਹੀਂ 20 ਤੋਂ ਥੱਲੇ ਕੋਈ ਨਹੀਂ ਇੰਸਪੈਕਟਰ ਰਾਜ ਘਟਮ ਕਰਦੇ ਹੁਣ ਕਿ ਚੈਕਿੰਗ ਹੀ ਨਹੀਂ ਹੋਏਗੀ ਤਾਂ ਫਿਰ ਨਹੀਂ ਨਹੀਂ ਐਦਾਂ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ ਕੁਛ ਨਾ ਕੁਛ ਕਿਹੜੇ ਮਾਰ ਕੇ ਇੰਸਪੈਕਟਰ ਆ ਕਈ ਕਈ ਜਗ੍ਹਾ ਤੇ ਐਦਾਂ ਜੇ ਇੰਸਪੈਕਟਰ ਆ ਜਾਏ ਸਾਰਾ ਬਾਜ਼ਾਰ ਹੀ ਬੰਦ ਕਰਕੇ ਭੱਜ ਜਾਂਦੇ ਆ ਕਿ ਇੰਸਪੈਕਟਰ ਆ ਗਿਆ ਸੈਂਪਲ ਭਰਨ ਆਲੇ ਆ ਗਏ ਫਰਨ ਆ ਗਏ ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਆ ਇਹ ਜੇ ਹਰ ਰੋਜ਼ ਦੀ ਉਹਨਾਂ ਨੂੰ ਹਾਸਪਤਾਲ ਜਿਹੜੀ ਹੋਊਗੀ ਜੇ ਉਹਨਾਂ ਕੋਟਲ ਵੀ ਹੈ ਜੇ ਉਹਨਾਂ ਨੂੰ ਕੋਈ ਇਨਸਪੈਕਟਰ ਪਾਰਟਿਕੂਲਰ ਇਨਸਪੈਕਟਰ ਕੋਈ ਤਾਂ ਕਰਦਾ ਤਾਂਸ਼ ਕਿਆ ਕਰ ਸਕਦਾ ਨੇ ਵਿਪਾਰੀਅ ਦੇ ਲੈਕਸ਼ਨ ਸਰ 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 ਇਹਨਾਂ ਦਾ ਸੋਸ਼ਲ ਰੈਗੂਲਰਾਈਜ਼ ਹੋ ਜੂਗਾ ਜੀ ਪਹਿਲੇ ਸੋਸ਼ਲ ਕਰਦੇ ਸੀ 8 ਵਜੇ ਤੱਕ ਇਨਸਪੈਕਟਰ ਤੇ ਆ ਜਾਂਦਾ ਸੀ ਲਓ ਜੀ ਰੈਗੂਲਰਾਈਜ਼ ਕਰ ਤੀ 12 ਵਜੇ ਤੱਕ ਸਾਰੇ ਲੇਬਰ ਲਾ ਸਾਰੇ ਐਪਲੀਕੇਬਲ ਨੇ ਲੇਬਰ ਲਾ ਜੇ ਪੈਸਾ ਨਹੀਂ ਪੁੱਛਿਆ ਸੇਮ ਹੈ ਲੇਬਰ ਲਾ ਸਾਰੇ ਐਪਲੀਕੇਬਲ ਨੇ ਸਾਰੀਆਂ ਸਹੂਲਤਾਂ ਚਾਹੇ ਉਹ ਮਤਲਬ ਉਹਦੇ ਘਰਦਿਆਂ ਨੂੰ ਜਿਹਦੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀਆਂ ਫੀਸਾਂ ਦਾ ਤੋਂ ਲੈ ਕੇ ਹਨਾ ਲੇਬਰ ਲਾਅ ਦੇ ਵਿੱਚ ਜਿੰਨਾ ਵੀ ਜਿੰਨਾ ਕੰਸਟਰਕਸ਼ਨ ਲੇਬਰ ਹੈ ਉਹ ਜਿੰਨੇ ਕਾਰਡ ਬਣੇ ਹੋਏ ਨੇ ਉਹਨਾਂ ਨੂੰ ਜੋ ਮਿਲਦਾ ਅਸੀਂ ਉਹੀ ਸੇਮ ਉਹਨਾਂ ਨੂੰ ਵੀ ਦਿੰਦੇ ਹਾਂ ਪਰ ਤੇ ਤੁਸੀਂ ਲੇਬਰ ਕੋਰਟ ਦਾ ਉਹਨੂੰ ਕੋਰਟ ਵਿੱਚ ਜਾ ਕੇ ਅਧਿਕਾਰ ਫਰੂੰਗੇ ਕਿ ਮਜ਼ਦੂਰ ਦਾ ਕਿ ਤਾਮੇ ਦਾ ਜੀ ਤਾਂ ਉਹਦੇ ਕੋਈ ਜਿਹੜੀ ਇਸ ਕੈਂਟਰੀ ਦਾ ਆਦ ਨੂੰ ਵੱਧਾ ਹੋਵੇਗਾ ਅਸੀਂ ਕਿਸੇ ਦਾ ਅਸੀਂ ਕਿਸਦਾ ਅਧਿਕਾਰ ਨਹੀਂ ਜੀ ਖੋਇਆ ਇਹਦੇ ਚ ਉਹ ਜਾਣਾ ਚਾਹੁੰਦਾ ਕੋਰਟ ਜਾ ਸਕਦਾ ਹੈ ਕੋਰਟ ਵੀ ਜਾ ਸਕਦਾ ਹੈ ਉਹ ਅਸੀਂ ਕਹਿੰਦੇ ਵੀ ਉਹ ਨੂੰ ਕੋਰਟਾਂ ਦਾ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਕੰਮ ਨੇ ਪਜੇ ਨਹੀਂ ਨਹੀਂ ਨਿਪਟਦਾ ਇਹ ਤਾਂ ਤੁਸੀਂ ਇਹ ਤਾਂ ਤੁਸੀਂ ਜਿਹੜਾ ਹਾਈਪੋਥੈਟিক্যাল ਗੱਲ ਕਰ ਰਹੇ ਹੋ ਨਾ ਸਰ ਐਸਜੀਐਮ ਕੋਲ ਕੋਈ ਜਾ ਕੇ ਦੇਖੋ ਜੀ ਏਡੀਸੀ ਕੋਲ ਜਾ ਕੇ ਦੇਖੋ ਜੀ ਕਿੰਨੇ ਕਿੰਨੇ ਬੈਗਾ ਇਹ ਮਜ਼ਦੂਰ ਨੂੰ ਆਮ ਮਿਲ ਗਿਆ ਤਾਂ ਕੋਰਟ ਚ ਜਾ ਕੇ ਮਿਲਣੇ ਕੁਝ ਇਹਦਾ ਮਿਲ ਨਹੀਂ ਨਹੀਂ ਪ੍ਰੋਬਲਮ ਇਹ ਹੈ ਨਾ ਮਜਦੂਰ ਜਦ ਕੋਰਟ ਚ ਆਉਂਦਾ ਉਹਦੀ ਧਿਆੜੀ ਖਤਾਂ ਮਾਰਦੀ ਹੈ ਨਾ ਅਸੀਂ ਚਾਹਦੇ ਨਹੀਂ ਕਿ ਉਹ ਕੰਮ ਤੋਂ ਕੰਮ ਕੰਮ ਛੱਡ ਕੇ ਤੇ ਕੋਰਟਾਂ ਦੇ ਚੱਕਰ ਮਾਰੇ ਆਪਣੀ ਵੱਲੋਂ ਅਸੀਂ ਬੈਸਟ ਕੀਤਾ ਜੀ ਤੁਹਾਨੂੰ ਸਾਰਾ ਡਰਾਫਟ ਜਿਹੜਾ ਪ੍ਰਧਾਨ ਸਭਾ ਜਿਹੜੇ ਜਦੋਂ ਪੂਰਾ ਕੱਲਾ ਕੱਲਾ ਬਣ ਜਾਊਗਾ ਕੀ ਕੀ ਹੈ ਬਿਲਕੁਲ ਨਹੀਂ 1% ਵੀ ਨਹੀਂ ਹੈ ਇਹ ਇਹ ਆਪਣਾ ਬਿਆਨ ਦੇ ਰਹੇ ਹੋ ਤੁਹਾਡਾ ਤੁਹਾਡਾ ਆਪਣਾ ਬਿਆਨ ਹੋ ਸਕਦਾ ਨਹੀਂ ਨਹੀਂ ਨੇ ਇਹ ਇਹਦੇ ਇਹਦੇ ਚ ਮਜ਼ਦੂਰ ਦਾ ਸ਼ੋਸ਼ਣ ਕਿਵੇਂ ਹੋ ਗਿਆ ਜੀ ਇੱਕ ਤਾਂ ਅਸੀਂ ਉਹਦੀ ਓਵਰਟਾਈਮ ਡਬਲ ਕਰ ਰਹੇ ਆਂ 8 ਘੰਟੇ ਚੋਂ ਅੱਗੇ ਉਹ 10 ਘੰਟੇ ਤੋਂ ਵੱਧ ਕੰਮ ਨਹੀਂ ਸੀ ਕਰ ਸਕਦਾ ਡੇ ਦੇ ਵਿੱਚ ਅਸੀਂ ਉਹਨੂੰ ਕਿਹਾ ਵੀ ਤੂੰ ਵਧਾ ਕੇ ਇਹਨੂੰ 12 ਘੰਟੇ ਕਰ ਲੈ ਜੇ ਕਰਨਾ ਚਾਹੁੰਦਾ ਤੇਰੀ ਸਵੈਚ ਹੈ ਕੋਈ ਤੱਕਾ ਨਹੀਂ ਉਹਦਾ ਜਿਹੜੇ ਜਿਹੜੇ ਉਹਦੇ RC 50 ਅਰਸ ਤੋਂ ਵਧਾ ਕੇ ਅਸੀਂ 144 ਘੰਟੇ ਕਰ ਰਹੇ ਆਂ ਸਾਵੇਂ ਤਾਂ ਉਹ ਅੱਧਾ ਘੰਟਾ ਡੇਲੀ ਓਵਰਟਾਈਮ ਲਾ ਸਕਦਾ ਸੀ ਕੁਆਟਰਲੀ ਹੁਣ ਉਹ ਡੇਲੀ ਦੇ ਆਲਮੋਸਟ ਆਲਮੋਸਟ ਜੇ ਇਹਦੇ ਚੋਂ ਤੁਸੀਂ ਵੀਕ ਹੌਲੀਡੇਜ਼ ਕੱਢ ਦੋ ਹੁਣ ਉਹ 2 ਘੰਟੇ ਕੰਮ ਡੇਲੀ ਕਰ ਸਕਦਾ ਓਵਰਟਾਈਮ ਦੀ ਤੌਰ ਤੇ ਔਰ ਉਹਨੂੰ ਡਬਲ ਕੰਮ ਕਰਨ ਲਈ ਜਿਹੜਾ ਉਹਦਾ ਮਾਲਕ ਆ ਉਹਨੂੰ ਹੀ ਹੈਸ ਟੂ ਪੇ ਡਬਲ ਉਹਨੂੰ ਡਬਲ ਪੇ ਕਰਨਾ ਪਊਗਾ ਉਹਦਾ ਫਿਰ ਇਹਦੇ ਚ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਤੁਸੀਂ ਦੱਸੋ ਤੁਸੀਂ ਚੈਕਿੰਗ ਦੇ ਲਈ 1 ਸੈਕਿੰਡ ਚੈਕਿੰਗ ਦੇ ਲਈ ਅਸੀਂ ਇਹ ਨਹੀਂ ਕਿਹਾ ਕਿ ਇਹਦੇ ਚੋਂ ਸਾਡੇ ਕੋਈ ਲੇਬਰ ਲਾਜ਼ ਖਤਮ ਕੀਤੇ ਅਸੀਂ ਜਿਹੜਾ ਰੈੱਡ ਟੇਪ ਕਲਚਰ ਹੈ ਜਿਹੜਾ ਤੀਸਰੇ ਦਿਨ ਜਾ ਕੇ ਉੱਥੇ ਕੋਈ ਨਾ ਕੋਈ ਇਨਸਪੈਕਟਰ ਕਰਦਾ ਸੀ ਉਹਨਾਂ ਤੋਂ ਰਿਸ਼ਵਤ ਲੈ ਕੇ ਆਂਦਾ ਸੀ ਉਹਨਾਂ ਦੀ ਜੇਬਾਂ 'ਚ ਆਤਮਾਰ ਕੇ ਆਂਦਾ ਸੀ ਅਸੀਂ ਉਹ ਸਿਸਟਮ ਨੂੰ ਖਤਮ ਕੀਤਾ ਹੈ ਤਾ ਜੋ ਅਸੀਂ ਇਹਦੇ 'ਚ 20% ਤੱਕ ਜਿਹੜੇ ਅਦਾਰੇ 'ਚ 20 ਬੰਦੇ ਕੰਮ ਕਰਦੇ ਨੇ ਕੰਮੇ-ਕੰਮ ਕਰਦੇ ਨੇ ਜਿਹਦੇ ਵਿੱਚ ਸੱਚ ਸਾਰੀਆਂ ਸ਼ਾਪਸ ਆ ਜਾਂਦੀਆਂ ਸੇਲ ਡੀਪੂ ਆ ਜਾਂਦੇ ਨੇ ਆਫਿਸ ਆ ਜਾਂਦੇ ਨੇ ਸਟੋਰ ਰੂਮ ਆ ਜਾਂਦੇ ਨੇ ਗੋਡਾਊਨ ਆ ਜਾਂਦੇ ਨੇ ਵੇਅਰ ਹਾਊਸ ਆ ਜਾਂਦੇ ਨੇ ਤੇ ਇਹਦੇ 'ਚ ਬੈਂਕ ਆ ਜਾਂਦੇ ਨੇ ਰੈਸਟੋਰੈਂਟ ਆ ਜਾਂਦੇ ਐਂਟਰਟੇਨਮੈਂਟ ਦੀਆਂ ਪਲੇਸਿਸ ਆ ਜਾਂਦੀਆਂ ਮਕੈਨਿਕਲ ਵਰਕਸ਼ਾਪਸ ਤੇ ਕਾਰ ਦੇ ਮਕੈਨਿਕ ਆ ਜਾਂਦੇ ਨੇ ਅਸੀਂ ਉਹਨਾਂ ਦੇ ਲਈ ਇਹ ਸੁਖਾਲਾ ਕੀਤਾ ਵੀ ਘਟ ਤੋਂ ਘਟ ਜਿਹੜਾ ਰੋਜ਼ ਤੁਹਾਡਾ ਸ਼ੋਸ਼ਣ ਹੋ ਰਿਹਾ ਰੋਜ਼ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਤੁਹਾਨੂੰ ਉਹ ਤੋਂ ਨਜਾਤ ਮਿਲ ਸਕਦੀ ਹੋਵੇ ਦੂਸਰੀ ਗੱਲ ਜੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਹੈ ਮੰਨ ਲਓ ਤਾਂ 3 ਮੰਸ 3 ਮਹੀਨੇ ਚ ਇੱਕ ਵਾਰ ਜਾ ਕੇ ਇਨਸਪੈਕਟਰ ਚੈੱਕ ਕਰਕੇ ਆਊਗਾ ਇੱਕ ਵਾਰ ਉਹਦੇ ਤੇ ਅਸੀਂ ਇੱਕ ਬਾੜ ਲਾਤਾ ਸੈਂਸਰ ਲਾਤਾ ਕਿ ਜੇ ਉਹਨੇ ਇੱਕ ਵਾਰ ਜਾ ਕੇ ਚੈਕਿੰਗ ਕੀਤੀ ਉਹਨੇ ਕੋਈ ਬਾਇਲਾਂਸ ਨੂੰ ਉਹਦੇ ਨੂੰ ਵਾਇਲਟ ਕੀਤਾ ਤਾਂ ਉਸ ਤੋਂ ਬਾਅਦ ਤੋ 3 ਮਹੀਨੇ ਨਹੀਂ ਉਹ ਜਾਊਗਾ 3 ਮਹੀਨੇ ਲਈ ਉਹਨੂੰ ਟਾਈਮ ਦਿੱਤਾ ਵੀ ਤੂੰ ਆਪਣੇ ਆਪ ਨੂੰ ਠੀਕ ਕਰ ਆਪਣੇ ਆਪ ਨੂੰ ਓਕੇ ਕਰ ਆਫਟਰ दैट ਜੇ ਉਹ 3 ਮਹੀਨੇ ਬਾਅਦ ਚੈਕਿੰਗ ਕਰਨ ਜਾਂਦਾ ਉੱਥੇ ਉਹ ਠੀਕ ਪਾਇਆ ਜਾਂਦਾ ਫਿਰ ਉਹਨੂੰ ਤੰਗ ਨਹੀਂ ਕੀਤਾ ਜਾਊਗਾ ਪ੍ਰਸ਼ਾਨ ਨਹੀਂ ਕੀਤਾ ਜਾਊਗਾ ਇਹਨੂੰ ਦੁਕਾਨਦਾਰਾਂ ਦਾ ਸਰ ਆਪਾਂ 25 ਰੁਪਏ ਤੂੰ ਇਹ ਪਹਿਲਾਂ 25 ਰੁਪਏ ਹੁੰਦਾ ਸੀ 25 ਤੋਂ 100 ਤੱਕ ਸੀਗਾ ਜੀ ਜਿਹੜਾ ਜੇ ਕੋਈ ਵਾਇਲੇਸ਼ਨ ਹੋ ਜਾਂਦੀ ਸੀ ਹਾਂਜੀ ਤਾਂ ਸੈਕਸ਼ਨ 21 ਦੇ 26 ਸੀਗਾ ਹੁਣ 1000 ਤੋਂ 3000 ਕਰ ਦਿੰਦਾ 10000 ਰੁਪਏ ਕਰ ਦਿੰਦਾ ਜੇ ਕੋਈ ਦੁਕਾਨਦਾਰ ਕਿਸੇ ਆਪਣੇ ਲੇਬਰ ਵਾਲੀ ਤਾਂ ਤੇ ਜਿਹੜਾ 100 ਰੁਪਏ ਜੁਰਮਾਨਾ ਸੀ ਉਹ 30000 ਜੇ ਕਰਤਾ ਹੁਣ ਤੁਸੀਂ ਦੱਸੋ ਇਹ ਇਹ ਲੇਬਰ ਦਾ ਸ਼ੋਸ਼ਣ ਹੋ ਰਿਹਾ ਹੈ ਕਿ ਜੁਰਮਾਨਾ ਉਹ ਨੂੰ ਵੀ ਰੱਖੀ ਪੈਸੀ ਕਿ ਭਾਈ ਆਪੇ ਹਸਾਬ ਨਾਲ ਚੱਲ ਰਿਕਾਰਡ ਰੱਖ ਪ੍ਰੋਪਰ ਉਹਦਾ ਉਹਦਾ ਸਾਡੇ ਨਾਲ ਪੋਰਟਲ ਤੇ ਸਾਡਾ ਇੰਕਲੂਡ ਕਰਾਵਾਂਗੇ ਤੇ ਨਾਲ ਨਾਲ ਜਦੋਂ ਤੱਕ ਇਹਨੂੰ ਅਸੀਂ ਡਰਾਫਟ ਕਰਕੇ ਪੂਰਾ ਡਰਾਫਟ ਕਰਕੇ ক্লোਜ਼ ਬਾਈ ਵਿਧਾਨ ਸਮਝ ਲੈ ਕੇ ਅਸੀਂ ਤੱਕ ਅਸੀਂ ਸਟੇਕ ਹোলਡਰਸ ਨਾਲ ਵੀ ਗੱਲਬਾਤ ਕਰਾਂਗੇ ਔਰ ਲੇਬਰ ਡਿਪਾਰਟਮੈਂਟ ਦੀ ਮੀਟਿੰਗ ਵੀ ਲਵਾਂਗੇ ਜਿਵੇਂ ਸਿਵਲ ਤੇ ਵੀ ਲੋਕ ਪਾਉਂਦੇ ਰਹਿੰਦੇ ਆ ਜਿਹੜੇ ਲੇਬਰ ਜੁਨੇਨਾ ਨਾਜਾ ਲੇਬਰ ਦੇ ਜਿਲ੍ਹੇ ਦੀ ਸੰਸਥਾ باندې ਉਹਨਾਂ ਨੂੰ ਸਵਾਲ ਸੇਮ ਸਰ ਜਿਹੜੇ ਇੰਸਪੈਕਟਿਵ ਤੋਂ ਸਰ ਯੂਟਿਊਬਰ ਲਗਾਤਾਰ ਗਿਰਸਾਟ ਕੀਤੇ ਜਾ ਰਹੇ ਹਨ ਇੱਕ ਹੋਰ ਯੂਟਿਊਬਰ ਆਨੇ ਵਾਲੇ ਸਮੇਂ ਪੰਜਾਬ ਦੇ ਦਾ ਇਨਕਿ ਖਿਲਾਫ ਵੀ ਧੂਏ ਇਹ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਰਹੇ ਨੇ ਵੰਡੀ ਮਰਕਾ ਨਾਲ ਹੈਨਾ ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ ਹੈਨਾ ਤੇ ਇਸ ਕਰਕੇ ਜਿਵੇਂ ਉਹ ਜਿਹੜੀ ਦੋਤੀ ਮਲੋਤਰਾ ਕੀ ਨਾਂ ਸੀ ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਅੱਜ ਜਿਹੜਾ ਹੋਇਆ ਹੈ ਨਾ ਹਾਂ ਰੁਪੜਾ ਕੋਈ ਪਿੰਡ ਹੈ ਉੱਥੋਂ ਦਾ ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਆ ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਪੂਸੇ ਦਾ ਲਾਲਚ ਆ ਜਾਂ ਕੋਈ ਹੋਰ ਉਹਨਾਂ ਨੂੰ ਦੇ ਕੇ ਤੇ ਉਹਨਾਂ ਨੂੰ ਦੇਸ਼ ਵਿਰੋਧੀ ਕਾਰਵਾਈਆਂ ਚ ਉਹ ਜਿਹੜਾ ਸ਼ਾਮਲ ਕਰ ਲੈਂਦੇ ਆ ਪਰ ਇਹ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਵੀ ਆਉਂਦੀ ਹੈ ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਦਾ ਮਾਨ ਸਰ ਜੀ ਜੋ ਆਪਨੇ ਬਿਆਨ دیا ਥਾ ਵਨ ਨੇਸ਼ਰਮਦ ਹਸਬੰਦ ਤੋਂ ਉਸ ਪਰ ਰਵਨੀ ਪਿੱਤੂ ਬਿੱਟੂ ਨੇ ਜੋ ਹੈ ਉਸ ਪਰ ਪੁਲਟਵਾਰ ਕੀਤਾ ਉਹਨਾਂ ਨੇ ਕਿਹਾ ਕਿ ਆਪ ਪਾਕਿਸਤਾਨ ਦੀ ਭਾਸ਼ਾ ਬੋਲ ਰਹੇ ਆਪ ਕਿਸੇ ਨਾ ਕਿਸੇ ਤਰੀਕੇ ਸੇ ਪਾਕਿਸਤਾਨ ਨੂੰ ਮਦਦ ਪਹੁੰਚਾਉਣਾ ਚਾਹਤੇ ਹਾਂ ਹਾਸੀਂ ਕਿਹੜੀ ਪਾਕਿਸਤਾਨ ਦੀ ਭਾਸ਼ਾ ਬੋਲ ਰਹੇ ਨਹੀਂ ਬਸ ਇਹ ਹੈ ਵੀ ਉਹ ਫਿਰ ਵਾਪਸ ਕਿਉਂ ਲੈ ਲਿਆ ਫਿਰ ਉਹ ਸੰਦੂਰ ਭੇਜਣਾ ਉਹ ਕੋਈ ਨਹੀਂ ਭਾਸ਼ਾ ਕਰ ਹੈ ਜੀ ਤੋਂ ਜੇ ਜਿਹੜਾ ਵੀ ਕੋਈ ਬੋਲੇ ਕਿ ਭਾਈ ਤੁਸੀਂ ਇਦਾਂ ਕੋਈ ਕੀਤਾ ਕਿ ਨੇ ਪਾਕਿਸਤਾਨ ਨੇ ਜਿਹੜਾ ਕੋਈ ਬੋਲ ਕੇ ਪਾਕਿਸਤਾਨ ਚਲਾ ਆ ਜਾ ਤੂੰ ਹੈਨਾ ਪਹਿਲੀ ਵਾਰ ਹੋ ਰਿਹਾ ਹੈ ਕਿ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦਸਣ ਭੇਜਣ ਗਏ ਹੋਣੇ ਸਾਡੇ ਨਮਾਇंदे ਜਿੱਤ ਕੇ ਆਏ ਜਿੱਤ ਕੇ ਹੈਨਾ ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ ਕਿਥੋਂ ਕੁ ਮੁੜ ਕੇ ਆਏ ਆ ਜਾਂ ਕਿੱਥੇ ਸਮਝੌਤਾ ਬੈਠਾ ਕਿੰਨੀ ਕੁ ਜ਼ਮੀਰ ਉਹਨਾਂ ਦੀ ਆਪਾਂ ਦੱਬ ਲਈ ਸੀ ਹੈਨਾ ਇਹ ਤੋਂ ਪਾਕਿਸਤਾਨ ਦੀ ਕੀ ਬਾਤ ਹੈ ਜੀ ਦੱਸੋ ਤੇ ਹੁਣ ਜੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਡੀਐਸ ਹੈ ਉਹ ਕਹਿੰਦਾ ਵੀ ਹਾਂ ਵਿਮਾਨ ਤੋਂ ਗਰੇ ਥੇ ਲੇਕਿਨ ਕਿਤਨੇ ਇਹ ਨਹੀਂ ਇਪੋਰਟੈਂਟ ਇਹ ਹੈ ਕਿਉਂ ਗਰੇ ਥੇ ਹਨਾ ਮਤਲਬ ਇਹ ਮੈਂ ਤਾਂ ਨਹੀਂ ਕਿਹਾ ਇਹ ਵੀ ਫਿਰ ਪਾਕ ਪਾਕਿਸਤਾਨ ਦੀ ਗੱਲ ਹੈ ਫਿਰ ਇਹਨਾਂ ਦਾ ਜਿਹੜਾ ਕੋਈ ਬਿੱਟੂ ਦਾ ਜਿਹੜਾ ਆਕਾ ਹੀ ਉਹ ਜੈ ਸ਼ੰਕਰ ਉਹ ਕਹਿੰਦਾ ਸੀ ਪਹਿਲੇ ਦੱਸਤਾ ਸੀ ਉਹਨਾਂ ਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣਿਆਂ ਦੇ ਨਾਲ ਗੱਲ ਦੇ ਸਿਰਫ ਟੈਰਰਿਸਟਾਂ ਦੇ ਟਿਕਾਣਿਆਂ ਤੇ ਅਸੀਂ ਪਰਸੋਂ ਤੋਂ ਬਾਅਦ ਕਰਾਂਗੇ ਫਿਰ ਉਹਨਾਂ ਨੇ ਰੱਖਿਓਣੇ ਉੱਥੇ ਹੀ ਤੇ ਨਾਲੇ ਕਈ ਜਿੰਦ ਨੇ ਫੌਜ ਉਸਿਆ ਤੇ ਪਾ ਦਿਨੋਂ ਨਾਲੇ ਵੀ ਵਿਵਰਣੇ ਰੱਖਿਓ ਨੇ ਉਹਨੂੰ ਜੇ ਪਤਾ ਲੱਗ ਗਿਆ ਉਹਨੇ ਕੱਢ ਲੇ ਹੋਣੇ ਸਾਰੇ ਫਿਰ ਆਪਾਂ ਤਾਂ ਬਿਲਡਿੰਗ ਹੀ ਡਾਈਆਂ ਕਲੀਆਂ ਠੀਕ ਹੈ ਨਾ ਇਹ ਕੋਈ ਇਹ ਕੋਈ ਇਹ ਇਹ ਮੈਂ ਬਿਆਨ ਮਿਹਨਤ ਜਦੋਂ ਉਹ ਉਹਨਾਂ ਨਾਲ ਗੱਲ ਕਰਨ ਕਿ ਸੋ ਇਹ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਤੁਗਾਂ ਤੁਗਾਂ ਦੇ ਖਿਲਾਫ ਕਹੀ ਜਾਂਦੇ